ਮਤ ਮੰਤਰੀ ਸਰਦਾਰ ਪ੍ਰਵਿੰਦਰ ਸਿੰਘ ਜੀ ਢੀਟ ਸਾਹਿਬ ਜੀ ਕਿਥੋਂ ਆਉਣ ਵਾਲੀ ਸਾਰੀ ਸਾਰੀ ਜਿਹੜੀ ਕਮੇਟੀ ਐ ਅੱਗੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਗੇ ਇਸ ਤੋਂ ਬਾਅਦ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਬਾਦਰੇ ਸਾਡੇ ਦਰਬਾਰ ਮੌਜੂਦ ਹੈ ਉਹਨਾਂ ਨੂੰ ਸੱਜੀ ਆ ਵੀ ਕਹਿੰਦੇ ਆ ਇਸ ਤੋਂ ਬਾਅਦ ਉਹ ਵੀ ਬੋਲਣਗੇ ਇਸ ਕਰਕੇ ਹੋਰ ਤੱਕ ਤੁਸੀਂ ਬੈਠਣਾ ਹੈ ਸਰਦਾਰ ਪ੍ਰਵਿੰਦਰ ਸਿੰਘ ਜੀ ਢੀਟ ਸਾਹਿਬ ਤੁਹਾਨੂੰ ਪਹਿਲਾਂ ਜਕਾਰਾ ਬੁਲਾਵਾਂਗੇ ਬੋਲੋ ਬਾ ਪ੍ਰਵਿੰਦਰ ਸਿੰਘ ਜੀ ਢੀਟ ਸਾਹਿਬ ਸ਼੍ਰੀ ਅਕਾਲ ਤਖਸਾਲ ਜੀ ਦੇ ਆਦੇਸ਼ ਦੇ ਉੱਤੇ ਬਣੀ ਪੰਜ ਮੈਂਬਰੀ ਕਮੇਟੀ ਦੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਆਉਣ ਤੇ ਰੱਖੇ ਇਸ ਮੀਟਿੰਗ ਦੇ ਵਿੱਚ ਹਾਜ਼ਰ ਸਾਰੇ ਹੀ ਜ਼ਿਲ੍ਹੇ ਦੀ ਸੰਗਤ ਮੇਰੇ ਬਜ਼ੁਰਗ ਨੌਜਵਾਨ ਸਾਥੀ ਮਾਤਾਵਾਂ ਭੈਣਾਂ ਸਟੇਜ ਤੇ ਸ਼ੁਭਚ ਮੁੱਛੀ ਲੀਡਰਸ਼ਿਪ ਕਮੇਟੀ ਦੇ ਮੈਂਬਰ ਸਹਿਬਾਨ ਬਡਾਲਾ ਸਾਹਿਬ 41 ਸਾਹਿਬ ਝੁੰਦਾ ਸਾਹਿਬ ਅਤੇ ਜਸਰ ਮਹਿਤਪੁਰ ਜੀ ਸਾਡੇ ਆਗੂ ਸਹਿਬਾਨ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ ਲੰਗਵਾਲ ਸਾਹਿਬ ਗਰਕ ਸਾਹਿਬ ਗਗਨਜੀਤ ਸਿੰਘ ਜੀ ਬਰਨਾਲਾ ਜੀ ਤੇ ਸਮੁੱਚੀ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਬਲਾਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹਾ ਜੀ ਬੇਟੇ ਮੇਰੇ ਕੋਲ ਸ਼ਬਦ ਨਹੀਂ ਟੀਵੀ ਚ ਸਿੰਘ ਜੀ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਅੱਜ ਇਕੱਠੇ ਹੋਏ ਹੋ ਇਹ ਜੋ ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਹ ਸੱਦਾ ਦਿੱਤਾ ਸੀ ਕਿ ਆਪਾਂ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਹੈ ਇੱਥੇ ਬੁਲਾ ਕੇ ਜਿੱਥੇ ਉਹਨਾਂ ਦਾ ਸਨਮਾਨ ਵੀ ਕਰਨਾ ਹੈ ਉਥੇ ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਹੈ ਕਿ ਸਾਡੇ ਸਮੁੱਚੇ ਜ਼ਿਲ੍ਹਾ ਤੁਹਾਡੇ ਨਾਲ ਹੈ ਮੈਂ ਨਾਲ ਹੀ ਅੱਜ ਧੰਨਵਾਦ ਕਰਨਾ ਚਾਹੁੰਦਾ ਲੌਂਗੋਵਾਲ ਸਾਹਿਬ ਦਾ ਤੇ ਜੱਜਦਾਰ ਨਰਿੰਦਰ ਸਿੰਘ ਜੀ ਪੁਟਾਲ ਸਾਹਿਬ ਦਾ ਜਿਨ੍ਹਾਂ ਨੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਅੱਜ ਪੰਚ ਫੈਬਰੀ ਕਮੇਟੀ ਦਾ ਸਮਰਥਨ ਵੀ ਕੀਤਾ ਹੈ ਅਤੇ ਭਰਤੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦਾ ਵੀ ਇਹਨਾਂ ਨੇ ਭਰੋਸਾ ਦਿਵਾਇਆ ਤੇ ਨਾਲ ਹੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਕਾਰਜ ਦੀ ਸ਼ੁਰੂਆਤ ਸਰਦਾਰ ਸੁਖਦੇਵ ਸਿੰਘ ਜੀ ਢੀਂਸਾ ਸਾਹਿਬ ਨੇ 2017 ਵਿੱਚ ਆਪਣੀ ਗੱਲ ਰੱਖ ਕੇ ਕੀਤੀ ਸੀ ਇੱਕ ਅਕਾਲੀ ਦਲ ਦੀ ਮੂੜ ਸੁਜੀਤੀ ਲਈ ਉਹਨਾਂ ਨੇ ਬੇਇਨਤੀ ਕੀਤੀ ਸੀ ਉਸ ਸਮੇਂ ਬਾਦਲ ਸਾਹਿਬ ਨੂੰ ਤੇ ਸਰਦਾਰ ਸੁਖਬੀਰ ਸਿੰਘ ਨੂੰ ਕਿ ਥੋੜੇ ਸਮੇਂ ਲਈ ਕਿਸੇ ਨੂੰ ਵੀ ਤੁਸੀਂ ਠੀਕ ਸਮਝੋ ਅੱਗੇ ਕਰ ਦਿਓ ਤਾਂ ਕਿ ਸ਼ਰੋਮਨੀ ਅਕਾਲੀ ਦਲ ਦੁਆਰੇ ਖੜਾ ਹੋ ਜੇ ਅੱਜ ਉਹਨਾਂ ਦੀਆਂ ਭਾਵਨਾਵਾਂ 'ਤੇ ਅਕਾਲ ਤਖਤ ਸਾਹਿਬ ਅਦਿਸਮੁੱਚੀ ਸੰਗਤ ਨੇ ਇਸ ਗੱਲ ਤੇ ਮੋਹਰ ਲਾਈ ਹੈ ਇਹ ਉਹਨਾਂ ਨੇ ਲੋਕਾਂ ਦੇ ਤੇ ਪੰਥ ਦੇ ਜਜ਼ਬਾਤਾਂ ਨੂੰ ਪਹਿਲ ਕਦਮੀ ਕਰਕੇ ਜਿਹੜਾ ਮੂਹਰੇ ਰੱਖਿਆ ਸੀ ਪਰ ਅੱਜ ਮੈਂ ਦੇਖ ਰਿਹਾ ਕਿ ਜਿਸ ਤਰ੍ਹਾਂ ਦਾ ਭਰੋਸਾ ਤੇ ਸਮਰਥਨ ਸੰਗਤ ਵੱਲੋਂ ਕਮੇਟੀ ਨੂੰ ਦਿੱਤਾ ਗਿਆ ਇਹ ਕੋਈ ਜਿਵੇਂ ਆਗੂ ਸੇਵਾਦਾਰਾਂ ਨੇ ਕਿਹਾ ਇੱਥੇ ਕੋਈ ਵਿਸ਼ੇਸ਼ ਵਿਅਕਤੀ ਦੀ ਮਹੱਤਤਾ ਨਹੀਂ ਹੈ ਇਹ ਆਕਾਲ ਤਖਤ ਸਾਹਿਬ ਦੇ ਹੁਕਮ ਦੀ ਮਹੱਤਤਾ ਹੈ ਕਿਉਂਕਿ ਕੋਈ ਵੀ ਸਿੱਖ ਕਿਤੇ ਬੈਠਾ ਹੈ ਦੁਨੀਆ ਦੇ ਵਿੱਚ ਉਹ ਅਕਾਲ ਪੁਰਖ ਸਾਹਿਬ ਨੂੰ ਸਿਰ ਨਿਵਾਉਂਦਾ ਹੈ ਹਰ ਹੁਕਮ ਨੂੰ ਮੰਨਣ ਦਾ ਪਵੰਦ ਹੈ ਪਰ ਅਫਸੋਸ ਕਿ ਜਿਨ੍ਹਾਂ ਨੂੰ ਕੌਮ ਦੀ ਅਗਵਾਈ ਦਿੱਤੀ ਪੰਥ ਨੇ ਅੱਜ ਉਹ ਹੁਕਮ ਮੰਨਣ ਤੋਂ ਮੁਨਕਰ ਹੋ ਗਏ ਤੇ ਅੱਜ ਹਾਲਤੇ ਦੇਖੋ ਕਿ ਉਹਨਾਂ ਦੀਆਂ ਕੋਈ ਭਰਤੀਆਂ ਕਿਸੇ ਨੇ ਪੱਤੀਆਂ ਤੱਕ ਨਹੀਂ ਫੜੀਆਂ ਘਰਾਂ ਦੇ ਵਿੱਚ ਬਹਿ ਕੇ ਉਹਨਾਂ ਦੇ ਜਿਹੜੇ ਕੋਈ ਜਿਹਦੇ ਤੇ ਸੀ ਉਹਨਾਂ ਨੇ ਪਰਚੀਆਂ ਭਰ ਕੇ ਕਹਿਦਾ ਜੀ ਸਾਡੀ ਐਡੀ ਭਰਤੀ ਹੋਗੀ ਉਹਨਾਂ ਚ ਲੋਕਾਂ ਚ ਜਾਣ ਦੀ ਹਿੰਮਤ ਨਹੀਂ ਸੀ ਕਿਉਂਕਿ ਉਹ ਬੇਮਖੋਗੇ ਕਾਲਕਸਾਤੂ ਸੋ ਅੱਜ ਤੁਹਾਨੂੰ ਸਭ ਨੂੰ ਇਹ ਅਪੀਲ ਕਰਦੇ ਆ ਕਿ ਅੱਜ ਸਮਾਂ ਬਹੁਤ ਅਹਿਮ ਹੈ ਕਿਉਂਕਿ ਅੱਜ ਪੰਜਾਬ ਨੂੰ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ ਅੱਜ ਪੰਜਾਬ ਨੂੰ ਲੋੜ ਹੈ ਸ਼ਰਮ ਨਹੀਂ ਕਾਲੀ ਦੰਦੀ ਜਿਸ ਦੀ ਮੁੜ ਸੁਵਜੀਤੀ ਵਾਸਤੇ ਕਮੇਟੀ ਬਣੀ ਹੈ ਕਿਉਂਕਿ ਤੁਸੀਂ ਦੇਖ ਲਿਆ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਦਿੱਲੀੋਂ ਤੋਂ ਆ ਸਿਰ ਤੇ ਟੋਪੀਆਂ ਧਰ ਕੇ ਆ ਗਏ ਅੱਜ ਪੰਜਾਬ ਦੇ ਵਿੱਚ ਰਾਜ ਕਰ ਰਹੇ ਆ ਕੀ ਸਾਨੂੰ ਪਤਾ ਨਹੀਂ ਲੋਕਾਂ ਨੂੰ ਵੀ ਭਗਵੰਤ ਮਾਨ ਨੂੰ ਕਿਹੜੇ ਪੁਸਤ ਹੈ ਉਹਦੇ ਇਹਨਾਂ ਮੰਤਰੀਆਂ ਨੂੰ ਕਿਹੜਾ ਪੁਸਤ ਹੈ ਇੱਥੇ ਸਾਰੀ ਦਿੱਲੀ ਦੀ ਜਿਹੜੀ ਹੈ ਉਹ ਰਾਜ ਕਰ ਰਹੇ ਨੇ ਤੇ ਪੰਜਾਬ ਦੇ ਲੋਕ ਪਿਸ ਰਹੇ ਨੇ ਇਸੇ ਤਰ੍ਹਾਂ ਕਾਂਗਰਸ ਸਾਡੀ ਦੁਸ਼ਮਣ ਜਮਾਤ ਜਿਨ੍ਹਾਂ ਨੇ ਹੁਣ ਤੱਕ ਕਦੇ ਪੰਜਾਬ ਦਾ ਭਲਾ ਨਹੀਂ ਲੋਚਿਆ ਤੇ ਨਾ ਹੀ ਭਾਜਪੀ ਤੋਂ ਸਾਨੂੰ ਕੋਈ ਉਮੀਦ ਹੈ ਕਿਉਂਕਿ ਉਹਨਾਂ ਨੇ ਵੀ ਅੱਜ ਤੱਕ ਕੋਈ ਸਾਡੀ ਸਿੱਖਾਂ ਦੀ ਕੋਈ ਮੰਗ ਜਿਹੜੀ ਨਹੀਂ ਮੰਨੀ ਢੀਂਸਾ ਸਾਹਿਬ ਨੇ ਉਦੋਂ ਸਮਝੌਤਾ ਕੀਤਾ ਸੀ ਵੀ ਆ ਸਾਡੀਆਂ ਸ਼ਹਿਦ ਮੰਗਾ ਮੰਨਣ ਮੈਂ ਤੁਹਾਨੂੰ ਅੱਜ ਇੱਥੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਅਸੀਂ ਚਾਰ ਵਾਰ ਮਿਲੇ ਅਮਿਤ ਸ਼ਾਹ ਜੀ ਨੂੰ ਉਹਨਾਂ ਵਿੱਚੋਂ ਤਿੰਨ ਵਾਰੀ ਤਾਂ ਸਿਰਫ ਤੇ ਸਿਰਫ ਹੋਰ ਕੋਈ ਬੁੱਧਾ ਹੀ ਨਹੀਂ ਸੀ ਵੀ ਬੰਦੀ ਸਿੰਘਾਂ ਨੂੰ ਰਹਾ ਕਰੋ ਤੇ ਪੰਜਾਬ ਦਾ ਕੁਝ ਕਰੋ ਤੇ ਚੌਥੀ ਵਾਰੀ ਕਿਸੇ ਕੁ ਸਿੱਖਾਂ ਦੇ ਹੋਰ ਸੂਬੇ ਦੇ ਮਸਲੇ ਸੀ ਉਹਨਾਂ ਨੂੰ ਲੈ ਕੇ ਗਏ ਸੀ ਤੇ ਉਹਨਾਂ ਨੇ ਜਦ ਸੁਣਵਾਈ ਨਹੀਂ ਕੀਤੀ ਤਾਂ ਢੀਸਾ ਸਾਹਿਬ ਵਿਮੋਸ਼ ਹੋ ਕੇ ਕਹਿੰਦੇ ਮੈਂ ਇਹਨਾਂ ਨਾਲ ਚੱਲਣਾ ਹੀ ਸੰਭਵ ਨਹੀਂ ਕਹਿੰਦੇ ਕਹਿੰਦੇ ਜੀ ਹੁਣ ਪੰਥਕ ਵੋਟ ਤਾਂ ਰਹੀ ਦੀ ਜੇ ਪੰਥਕ ਵੋਟ ਹੁੰਦੀ ਫਿਰ ਆਮ ਆਦਮੀ ਪਾਰਟੀ ਸਰਕਾਰ ਕਿੱਥੋਂ ਬਣਦੀ ਫੀਸਾ ਸਾਹਿਬ ਉਹਨਾਂ ਦੀ ਇਹ ਗੱਲ ਤੋਂ ਬੜੇ ਨਿਰਾਸ਼ ਹੋਏ ਕਹਿੰਦੇ ਜੇ ਇਹ ਸੋਚਦੇ ਨੇ ਵੀ ਸਾਡਾ ਪੰਚ ਨਹੀਂ ਕੋਈ ਗੱਲ ਹੀ ਨਹੀਂ ਪੰਜਾਬ ਚ ਫਿਰ ਇਹਨਾਂ ਦਾ ਨਾਂ ਰੱਖੀ ਕਹਿੰਦਾ ਮੈਂ ਸੱਚੀ ਗੱਲ ਕਰ ਰਿਹਾ ਪਰਮਾਤਮਾ ਨੂੰ ਹਾਜ਼ਰ ਨਾਲ ਜਾ ਕੇ ਕਹਿਣਾ ਕਿਸ ਗੱਲ ਤੇ ਉਹਨਾਂ ਨੂੰ ਐਸੀ ਠੇਸ ਲੱਗੀ ਉਹ ਕਹਿੰਦੇ ਯਾਰ ਇਹਨਾਂ ਦਾ ਤਾਂ ਅਸੀਂ ਕੁਝ ਹੋਰ ਸੋਚਦੇ ਇਹਨਾਂ ਤੇ ਤਾਂ ਮਨ ਚ ਕੁਝ ਹੋਰ ਹੈ ਸੋ ਇਸ ਲਈ ਅੱਜ ਸ਼ਰੂਮ ਨਹੀਂ ਕਾਲੀਦਨ ਨੂੰ ਤਗੜਾ ਕਰਨ ਦੀ ਗੱਲ ਹੈ ਅੱਜ ਸ਼ਰੂਮ ਨਹੀਂ ਕਾਲੀਦਨ ਨੂੰ ਅਸੀਂ ਮਜ਼ਬੂਤ ਕਰੀਏ ਤੇ ਜਿਵੇਂ ਇੱਕ ਕਮੇਟੀ ਨੇ ਕਿਹਾ ਨਵੀਂ ਲੀਡਰਸ਼ਿਪ ਨਵੀਂ ਰੂਹ ਪਾਰਟੀ ਦੇ ਵਿੱਚ ਹੋ ਕੇ ਜਿਹੜਾ ਆਪਾਂ ਦੁਬਾਰੇ ਪੰਜਾਬ ਦੀ ਸੇਵਾ ਦੇ ਕਰ ਸਕਦੇ ਐ ਪੰਜਾਬ ਦੇ ਮੁੱਦਿਆਂ ਦਾ ਹੱਲ ਕੋਈ ਕਰ ਸਕਦਾ ਹੈ ਪੰਜਾਬ ਦੀ ਕੋਈ ਲੜਾਈ ਲੜ ਸਕਦਾ ਹੈ ਆ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਲੋਕ ਅਕਾਲੀ ਦਲ ਤੋਂ ਬੇਮੁਖ ਨਹੀਂ ਹੋਏ ਲੋਕ ਇੱਕ ਪਰਿਵਾਰ ਤੋਂ ਬੇਮੁਖ ਹੋਏ ਨੇ ਇੱਕ ਵਿਅਕਤੀ ਤੋਂ ਬੇਮੁਖ ਹੋਏ ਨੇ ਲੋਕ ਉਹਨਾਂ ਤੋਂ ਦੁਖੀ ਨੇ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲ ਵਿੱਚ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਪਿਆਰ ਹੈ ਸਤਿਕਾਰ ਹੈ ਤੇ ਤਾਂ ਹੀ ਅੱਜ ਉਸ ਆਸ ਨੂੰ ਮੁੱਕ ਰੱਖ ਕੇ ਕਿ ਦਵਾਰੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਏਗਾ ਤੁਸੀਂ ਸਾਰੇ ਇਡੀ ਵੱਡੀ ਗਿਣਤੀ ਵਿੱਚ ਆਇਓ ਮੈਂ ਤੁਹਾਡਾ ਧੰਨਵਾਦ ਕਰਦਾ ਮਾਫੀ ਵੀ ਚਾਉਣਾ ਅਸੀਂ ਸ਼ਾਇਦ ਤੁਹਾਡੇ ਸਾਰਿਆਂ ਨੂੰ ਸੁਨੇਹਾ ਵੀ ਨਹੀਂ ਲਾ ਸਕੇ ਮੈਂ ਤਾਂ ਤਕਰੀਬਨ ਸਵਾ ਮਹੀਨਾ ਤੋਂ ਉੱਤੇ ਹੋ ਗਿਆ ਢੀਂਸਾ ਸਾਹਿਬ ਦੀ ਸਿਹਤ ਨਾਲ ਠੀਕ ਹੋਣ ਕਰਕੇ ਗੈਰ ਹਾਜ਼ਰ ਵੀ ਰਿਹਾ ਪਰ ਫਿਰ ਵੀ ਤੁਸੀਂ ਅੱਜ ਸਾਡੇ ਛੋਡੇ ਜੇ ਅਪੀਲ ਦੇ ਉੱਤੇ ਤੁਸੀਂ ਆਇਓ ਮੈਂ ਇਹ ਸਮਝਦਾ ਕਿ ਅੱਜ ਸਾਡੀ ਸਮੁੱਚੀ ਲੀਡਰਸ਼ਿਪ ਸਰਦਾਰ ਗੁਰਦੇਵ ਸਿੰਘ ਮਾਨ ਜੀ ਦੀ ਇਕਬਾਈ ਦੇ ਵਿੱਚ ਥੋੜਾ ਅਸੀਂ ਸਾਰੇ तहे ਦਿਲੋਂ ਧੰਨਵਾਦ ਕਰਦੇ ਆ ਕਿ ਤੁਸੀਂ ਆਪ ਦੇ ਸਾਰੇ ਕੰਮ ਕਾਜਾਂ ਨੂੰ ਸੰਕੋਚ ਕੇ ਸਾਰਾ ਕੁਝ ਛੱਡ ਕੇ ਅੱਜ ਬਹੁਤ ਵੱਡੀ ਗਿਣਤੀ ਸਾਨੂੰ ਭਰੋਸਾ ਵੀ ਦਿਵਾਇਆ ਸਾਡੀ ਹੌਸਲਾ ਅ즈ਾਈ ਵੀ ਕੀਤੀ ਹੈ ਤੇ ਮੈਂ ਨਾਲ ਅਖੀਰ ਦੇ ਵਿੱਚ ਫੇਰ ਸਮੂਚੀ ਕਮੇਟੀ ਨੂੰ ਆਪਦੇ ਬਦੋਂ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਸਿਰਫ ਇਹ ਦੇ ਛੱਡ ਕੇ ਭੁਲਾ ਕੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸੁਜੀਤੀ ਲਈ ਕੰਮ ਕਰਨ ਲਈ ਸਾਨੂੰ ਵੀ ਜਿਹੜੇ ਅਸੀਂ ਆਏ ਆ ਨਾ ਕਿਸੇ ਅਹੁਦੇ ਦਾ ਅਸੀਂ ਮੰਗ ਰੱਖਣੀ ਹੈ ਨਾ ਹੀ ਸਾਨੂੰ ਕੋਈ ਅਹੁਦੇ ਦੀ ਲਾਲਸਾ ਹੈ ਜੇ ਅਕਾਲੀ ਦਲ ਤਗੜਾ ਹੋ ਗਿਆ ਮੈਂ ਸਹਦਾ ਸੱਚੀ ਸਾਰੇ ਹੀ ਤਗੜੇ ਹੋ ਜਾਣਗੇ ਜਿੰਨਾ ਚਿਰ ਅਕਾਲੀ ਦਲ ਖਰਾਬ ਛੱਡਿਆ ਜਿੰਨਾ ਚਿਰ ਅਕਾਲੀ ਦਲ ਨਹੀਂ ਹੁੰਦਾ ਸਾਡੇ ਕਿਸੇ ਦੇ ਵੀ ਪੱਲੇ ਕੁਝ ਨਹੀਂ ਸੋ ਸਾਰੇ ਇਕੱਠੇ ਹੋ ਕੇ ਅਸੀਂ ਇਸ ਮਹਿੰਮ ਦੇ ਵਿੱਚ ਤੁਹਾਡਾ ਜੋ ਹੁਕਮ ਕਮੇਟੀ ਕਰੇਗੀ ਉਹਦੇ ਤੇ ਪੂਰਾ ਪਹਿਰਾ ਦੇਵਾਂਗੇ ਸ਼ਰਤਾਂ ਦਾ ਸਹਿਯੋਗ ਸਾਡਾ ਬਾਟੇ ਸੁਤਲੁਚੇ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਤੁਹਾਨੂੰ ਹਮੇਸ਼ਾ ਦੇਗੀ ਫਿਰ ਮੈਂ ਤੁਹਾਨੂੰ ਜੀਆਂ ਵੀ ਆਖਦਾ ਤੁਹਾਡਾ ਧੰਨਵਾਦ ਵੀ ਕਰਦਾ ਤੇ ਆਈ ਸਾਰੀ ਸੰਗਤਾ ਤੁਹਾਡਾ ਮੇਰੇ ਕੋਲ ਸ਼ਬਦ ਨਹੀਂ ਮੈਂ ਕਿਸ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰ ਸਕਾਂ ਜੋ ਐਡੀ ਵੱਡੀ ਗਿਣਤੀ ਤੁਸੀਂ ਆਇਓ ਤੁਹਾਡੇ ਲਈ ਮੇਰਾ ਰੋਮ ਰੋਮ ਸਾਡਾ ਤੰਨੀ ਹੈ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਹਿਗੁਰੂ ਠੀਕਾ ਖਾਲਸਾ ਵਾਹਿਗੁਰੂ ਠੀਕੀ ਫਤਿਹ ਸਾਰੇ ਹੱਥ ਖੜਾ ਕਰਕੇ ਜਕਾਰਾ ਜਗਾ ਦਿਓ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਹੇ ਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਕੋਲ ਸਰਦਾਰ ਪ੍ਰੇਮ ਸਿੰਘ ਚੰਦੂ ਮਾਦਰਾਵਾਜੇ ਪੰਜਾਬ ਉਹਨਾਂ ਨੇ ਵੀ ਬੋਲਣਾ ਸਾਰੇ ਬੈਠਣਾ ਉਹੀ ਬਹੁਤ ਵਧੀਆ ਕਰ ਰਹੇ ਨੇ ਇਸ ਤਰ੍ਹਾਂ